ਲਓ ਜੀ, ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਗੱਜ ਕੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ, ਭਾਵੇਂ ਹਾਜ਼ਰੀ ਤੇ ਘੱਟ ਈ ਆ, ਪਰ ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਹੋਊ, ਚੜ੍ਹਦੀ ਕਲਾ ਰਹੇ, ਕੋਈ ਗੱਲ ਨਹੀਂ ਹੈ। ਲਓ ਜੀ, ਹੁਣ ਤੁਸੀਂ ਇਹ ਦੱਸੋ, ਕਿਹੋ ਜਿਹੀ ਗੱਲਬਾਤ ਸੁਣਾਉਣੀ ਤੁਹਾਨੂੰ?
ਜਿਹੜਾ ਤੁਹਾਡਾ ਦਿਲ ਕਰਦਾ ਜੀ।
ਅੱਜ ਕੱਲ੍ਹ ਕਿਹੋ ਜਿਹੀ ਗੱਲਬਾਤ ਸੁਣਾਉਣੀ ਤੁਹਾਨੂੰ?
ਜੋ ਮਰਜ਼ੀ ਸੁਣਾਓ ਜੀ।
ਹਾਂ, ਕੋਈ ਪੁਰਾਣੀ ਸਾਖੀ ਸੁਣਾਓ ਕੋਈ। ਪੁਰਾਣੀ ਸਾਖੀ ਸੁਣਾ ਦਿਓ ਕੋਈ।
ਲਓ, ਪੁਰਾਣੀ ਸੁਣੋ ਜੀ। ਇਹ ਮਹੀਂਵਾਲ ਜਿਹੜਾ ਕਿ ਨਹੀਂ, ਇਹ ਮਹੀਂਵਾਲ ਨਹੀਂ ਸੀਗਾ, ਇਹਦਾ ਨਾਂ ਈਤ ਬੇਗ ਸੀਗਾ। ਤੇ ਈਤ ਬੇਗ ਤੇ ਮਹੀਂਵਾਲ ਤੇ ਬੜੀ ਦੂਰ ਜਾ ਕੇ ਬਣਦਾ ਵਾ। ਈਤ ਬੇਗ ਨੇ ਵਿੱਚ ਗੁਜਰਾਤ ਦੇ ਖੋਲ੍ਹੀ ਆਣ ਦੁਕਾਨ, ਰਖਦਾ ਭਾਂਡੇ ਜੋੜ ਕੇ ਕਰਕੇ ਸਾਫ਼ ਮਕਾਨ। ਮਹਿੰਗੇ ਲੈ ਘੁਮਿਆਰ ਤੋਂ ਸਸਤੇ ਵੇਚਦਾ ਆਣ। ਉਹਨੇ ਭਾਂਡੇ ਕੀ ਸੀ ਵੇਚਣੇ, ਉਹਦੇ ਸੋਹਣੀ ਤਰਫ ਧਿਆਨ। ਉਧਾਰ ਲਿਆ ਕੇ ਵੇਚ ਲਏ, ਲੱਗਾ ਘਾਟੇ ਕੰਮ ਗਵਾਣ। ਪੱਲਿਓਂ ਖਰਚਾ ਮੁੱਕ ਗਿਆ, ਸਾਰੇ ਟੁੱਟ ਗਏ ਮਾਣ। ਮਾਲਕ ਈਤ ਬੇਗ ਤੋਂ ਖੋਲ੍ਹੀ ਆਣ ਦੁਕਾਨ, ਕਹਿੰਦੇ ਕੀ ਕਰੇ ਕੋਈ ਯਾਰ, ਹੁਣ ਪੱਲੇ ਹੈ ਨਹੀਂ ਦਾਮ, ਪਰ ਕਿਹੜਾ ਦਰਦੀ ਸੋਹਣਾ ਜਿਹਾ ਦਰਦ ਵੰਡਾਇਆ। ਉੱਥੇ ਪੈਸਾ ਕੋਈ ਨਹੀਂ ਰਹਿ ਗਿਆ, ਸਭ ਕੁਝ ਲੁਟਾ ਤਾ, ਯਾਰ ਦੋਸਤ ਛੱਡ ਕੇ, ਮੇਰੇ ਵਰਗੇ ਖਾਣ ਪੀਣ ਵਾਲੇ ਜਿਹੜੇ ਵੀ ਛੱਡ ਕੇ ਚਲੇ ਗਏ। ਹੁਣ ਆਹ ਕੀ ਕਰਨਾ? ਹੁਣ ਉਹ ਤੁੱਲੇ ਘੁਮਿਆਰ ਦੇ ਘਰ ਆ ਕੇ ਨੌਕਰ ਰਹਿੰਦਾ। ਇੱਥੇ ਆ ਕੇ ਤੇ ਫੇਰ ਉਹ ਮਹੀਂਵਾਲ ਬਣਦਾ ਹੁਣ।
ਹਾਂਜੀ, ਬਹੁਤ ਵਧੀਆ ਜੀ।
ਈਤ ਬੇਗ ਲੱਗਾ ਘੁਮਿਆਰ ਦੇ ਯਾਰੋ, ਰੋ ਰੋ ਕਰੇ ਪੁਕਾਰ, ਰੋ ਰੋ ਪੁੱਪਾਂ ਮਾਰਦਾ। ਉਹ ਰੋ ਰੋ ਪੁੱਪਾਂ ਮਾਰਦਾ, ਨਾਲੇ ਕਰੇ ਮੁਸੀਬਤ ਯਾਰ। ਕਹਿੰਦਾ ਮੈਨੂੰ ਚੋਰਾਂ ਲੁੱਟਿਆ, ਮੈਂ ਹੋਇਆ ਬਹੁਤ ਲਾਚਾਰ, ਮੇਰੇ ਪੱਲਿਓਂ ਖਰਚਾ ਮੁੱਕ ਗਿਆ। ਮੇਰੇ ਪੱਲਿਓਂ ਲੈ ਖਰਚਾ ਮੁੱਕ ਗਿਆ, ਮੈਨੂੰ ਬੇਲੀ ਨਾ ਮਾਰੇ ਹਾਰ, ਆਇਆ ਚੱਲ ਦਰਬਾਰ ਮੈਂ। ਮੈਂ ਆਇਆ ਚੱਲ ਦਰਬਾਰ ਮੈਂ, ਕੋਈ ਦੱਸੋ ਦਾਸ ਨੂੰ ਕਾਰ, ਈਤ ਬੇਗ ਦੇ ਰੱਖਣ ਲਈ। ਉਹ ਈਤ ਬੇਗ ਦੇ ਰੱਖਣ ਲਈ ਹੁਣ ਸੋਚ ਕਰੇ ਘੁਮਿਆਰ, ਕੂੜਾ ਸੁੱਟਣਾ ਸ਼ਹਿਰ ਦਾ ਨਾਲੇ ਚੁੱਕਣਾ ਪੈ ਜੂ ਭਾਰ, ਬਦਲੇ ਦਿਲਬਰ ਯਾਰ ਦੇ। ਤੇ ਬਦਲੇ ਹੈ ਦਿਲਬਰ ਯਾਰ ਦੇ, ਉਹ ਮੰਨਿਆ ਨਾਲ ਪਿਆਰ, ਸਿਰ ਤੇ ਕੂੜਾ ਢੋਣ ਦੀ ਯਾਰੋ, ਖਿਦਮਤ ਕਰਦਾ ਯਾਰ, ਏ ਵਾਲੀ ਬਲਖ ਬੁਖਾਰ ਦਾ। ਭਈ ਵਾਲੀ ਬਲਖ ਬੁਖਾਰ ਦਾ ਜਿਹੜਾ ਪੂੰਝੇ ਨਿੱਤ ਬਾਜ਼ਾਰ, ਇੱਕ ਦਿਨ ਬੈ ਘੁਮਿਆਰ ਨੇ, ਓਏ ਮੈਂ ਘੁਮਿਆਰ ਨੇ ਯਾਰੋ, ਸੋਚੀਂ ਦਿਲੋਂ ਵਿਚਾਰ, ਕਹਿੰਦਾ ਕਾਮਾ ਕਦੇ ਨਹੀਂ ਲੱਭਣਾ। ਭਈ ਕਾਮਾ ਕਦੇ ਨਹੀਂ ਲੱਭਣਾ ਇਹੋ ਜਿਹਾ ਹੁਸ਼ਿਆਰ, ਇਹ ਸਦਕੇ ਲਾਗੇ ਆਪਣੇ। ਉਹ ਸਦਕੇ ਲਾਗੇ ਆਪਣੇ, ਉਹਨੂੰ ਕਹਿੰਦਾ ਨਾਲ ਪਿਆਰ, ਪੁੱਤਰ ਲੈ ਆ ਮੱਝੀਂ ਚਾਰ ਕੇ। ਉਹ ਲੈ ਆ ਮੱਝੀਂ ਚਾਰ ਕੇ, ਨਾ ਚੁੱਕਣ ਜਾਵੀਂ ਭਾਰ, ਉੱਥੇ ਮਹੀਂਵਾਲ ਸੀ ਬਣ ਗਿਆ। ਓਏ ਉੱਥੇ ਮਹੀਂਵਾਲ ਸੀ ਬਣ ਗਿਆ ਕਰਮ ਆਪਣੇ ਯਾਰ, ਇਹ ਲਿਆਉਂਦਾ ਮੱਝੀਂ ਚਾਰ ਕੇ। ਭਾਈ ਲਿਆਉਂਦਾ ਨੇ ਮੱਝੀਂ ਚਾਰ ਕੇ, ਨਿੱਤ ਜਾਂਦਾ ਰਾਰੋਂ ਪਾਰ। ਇੱਕ ਦਿਨ ਬੈਠੀ ਸੋਹਣੀ ਵੇਖ ਕੇ, ਉਹ ਬੈਠੀ ਸੋਹਣੀ ਵੇਖ ਕੇ, ਰੋ ਪਿਆ ਭੁੱਬਾਂ ਮਾਰ, ਨੀ ਤੇਰੇ ਬੱਲੇ ਸੋਹਣੀਏ, ਓ ਤੇਰੇ ਬੱਲੇ ਸੋਹਣੀਏ ਨੀ ਮੈਂ ਬੈਠਾ ਉਮਰ ਗੁਜ਼ਾਰ, ਤੇਰੇ ਬੱਲੇ ਸੋਹਣੀਏ ਨੀ ਮੈਂ ਬੈਠਾ ਉਮਰ ਗੁਜ਼ਾਰ।